ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਕਬਾਲ ਸਿੰਘ ਸਿੱਧੂ। ਅੱਜ ਆਪਾਂ ਗੱਲ ਕਰਾਂਗੇ Punjab ਦੇ ਨਾਲ ਕੁਝ ਮੁੱਦੇ ਜੁੜੇ ਆ, ਇਨਕਲੂਡਿੰਗ Punjab ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਕੀ ਹੋ ਰਿਹਾ ਹੈ ਤੇ ਉਹਦੇ ਕੀ ਹੋਣ ਦੇ ਨਾਲ ਜਿਹੜਾ ਦੇਸ਼ ਦੇ ਵਿੱਚ ਇੱਕ ਤਸਵੀਰ ਬਣਦੀ ਹੈ। ਕਿਹਦੀ ਤਸਵੀਰ ਬਣਦੀ ਹੈ? ਅਮਰੀਕਾ ਟ੍ਰੇਡ ਡੀਲ ਹੋਇਆ, ਚਾਹੇ ਉਹਦੀ ਗੱਲ ਕਰ ਲਈਏ, ਚਾਹੇ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਫੇਸ ਵਨ, ਯੁੱਧ ਨਸ਼ਿਆਂ ਵਿਰੁੱਧ ਫੇਸ ਟੂ ਲੈ ਕੇ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਦਾ ਮੁਖੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab. ਉਸ ਤੋਂ ਇਲਾਵਾ ਮਿਸ਼ਨ ਪ੍ਰਹਾਰ ਲੈ ਕੇ ਆਏ Punjab ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਿਸ਼ਨ ਪ੍ਰਹਾਰ ਚੱਲਿਆ, ਉਹਦੇ ਵਿੱਚ ਵੀ ਥੋੜੀ ਬਹੁਤੀ ਸਖਤੀ ਕੀਤੀ ਜਾ ਰਹੀ ਹੈ ਕਿ ਨੌਜਵਾਨਾਂ ਨੂੰ Gangsterism ਤੋਂ ਮੋੜਿਆ ਜਾ ਸਕੇ, ਨਸ਼ੇ ਤੋਂ ਠੱਲ ਪਾਈ ਜਾ ਸਕੇ, ਚੋਰੀ ਡਕੈਤੀ ਦੀਆਂ ਘਟਨਾਵਾਂ, ਰੋਜ਼ ਮਰਡਰ ਦੀਆਂ ਘਟਨਾਵਾਂ। ਇਹਨਾਂ ਵਿਸ਼ਿਆਂ ਦੇ ਉੱਪਰ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਪ੍ਰਿੰਸੀਪਲ ਹੇਮਜੀਤ ਸਿੰਘ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਮੇਰਾ ਪਹਿਲਾ ਸਵਾਲ ਇਹ ਹੈ ਕਿ Punjab ਦੇ ਵਿੱਚ ਇੱਕ ਚੱਲਿਆ ਸੀ ਫੇਸ ਵਨ ਯੁੱਧ ਨਸ਼ਿਆਂ ਵਿਰੁੱਧ, ਫੇਰ ਆਇਆ ਫੇਸ ਟੂ ਯੁੱਧ ਨਸ਼ਿਆਂ ਵਿਰੁੱਧ। ਕਿੰਨੇ ਕੁ Punjab ਦੇ ਜਿਹੜੇ ਨੌਜਵਾਨ ਨਸ਼ੇ ਕਰਦੇ ਸੀਗੇ, ਕਿੰਨੇ ਕੁ ਸਾਫ਼ ਹੋ ਗਏ ਜੀ?
ਹਾਂਜੀ ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਇਆ ਗਿਆ ਸੀਗਾ, ਇੱਕ ਬਹੁਤ ਵਧੀਆ ਕਦਮ ਸੀ ਜੇ ਉਹਨੂੰ ਪ੍ਰੋਪਰ ਢੰਗ ਨਾਲ ਲਾਗੂ ਕੀਤਾ ਜਾਂਦਾ ਕਿਉਂਕਿ ਜਦੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈਗੀ, ਉਦੋਂ ਇੱਕ ਵਾਰੀ ਸਰਕਾਰ ਵੱਲੋਂ ਕਾਫੀ ਵਿਊਜ਼ ਰੱਖੇ ਗਏ ਸੀ ਵੀ ਜਿਹੜੇ ਨਸ਼ਿਆਂ ਦੇ ਵਿੱਚ ਮੁੰਡੇ ਪਏ ਨੇ, ਉਹਨਾਂ ਦੇ ਰੀਹੈਬਿਲਿਟੇਸ਼ਨਸ ਲਈ ਉਹਨਾਂ ਦੇ ਨਸ਼ਾ ਛਡਾਊ ਕੇਂਦਰ ਚਲਾਏ ਜਾਣਗੇ ਉਹਨਾਂ ਨੂੰ ਬੈਕਅਪ ਤੇ ਸਪੋਰਟ ਦਿੱਤੀ ਜਾਊਗੀ, ਪੇਰੈਂਟਸ ਨੂੰ ਸਪੋਰਟ ਦਿੱਤੀ ਜਾਊਗੀ।
ਜੀ। ਜੀ। ਜੀ।
ਬਟ ਉਹ ਜ਼ਿਆਦਾ ਪ੍ਰਚਾਰ ਬਣ ਕੇ ਜ਼ਿਆਦਾ ਰਹਿ ਗਿਆ ਸਰਕਾਰ ਵੱਲੋਂ, ਕਿਉਂਕਿ ਉਹਨੂੰ ਇੱਕ ਰਾਜਨੀਤਿਕ ਤੌਰ ਤੇ ਜ਼ਿਆਦਾ ਪ੍ਰਚਾਰਿਆ ਗਿਆ।
ਜੀ।
ਜਿੰਨੀ ਕੁ ਉਮੀਦ ਸੀ ਆਪਾਂ ਨੂੰ, ਉਹਦੇ ਨਾਲੋਂ ਵੱਧ ਉਹ ਸਿਰਫ ਮੀਡੀਆ ਦੇ ਉੱਪਰ ਹੀ ਛਾਇਆ ਰਿਹਾ, ਪਰ ਗਰਾਊਂਡ ਪੱਧਰ ਤੇ ਉਹਨੇ ਕੋਈ ਬਹੁਤਾ ਵਧੀਆ ਰਿਜ਼ਲਟ ਨਹੀਂ ਦਿੱਤਾ।
ਜੀ। ਜੀ। ਉਸ ਤੋਂ ਬਾਅਦ ਸਰ ਮਿਸ਼ਨ ਪ੍ਰਹਾਰ ਸ਼ੁਰੂ ਹੋਇਆ ਜੀ।
ਹਾਂਜੀ।
ਮਿਸ਼ਨ ਪ੍ਰਹਾਰ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਜਿਹੜਾ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ, ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰੀ ਹੈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀਗਾ, ਉਹਦਾ ਅਗਲਾ ਫੇਜ਼ ਇਹਨਾਂ ਨੇ ਪ੍ਰਹਾਰ ਸ਼ੁਰੂ ਕੀਤਾ ਹੈਗਾ।
ਜੀ। ਜੀ।
ਤਾਂ ਦੇਖੋ, ਜੇ ਆਪਾਂ ਦੇਖੀਏ ਤਾਂ ਪਾਲਿਸੀ ਤਾਂ ਇੱਕ ਬਹੁਤ ਵਧੀਆ ਲੱਗਦੀ ਹੈ, ਸੁਣਨ ਦੇ ਵਿੱਚ ਵੀ ਲੱਗਦੀ ਹੈ।
ਜੀ।
ਜਿਵੇਂ ਪਹਿਲਾਂ ਇਹ ਤਜਰਬਾ ਆਪਣੀ ਸੈਂਟਰ ਸਰਕਾਰ ਨੇ ਵੀ ਕੀਤਾ ਸੀ, ਆਪਰੇਸ਼ਨ ਸਿੰਦੂਰ ਤੇ ਹੋਰ ਕਈ ਨਾਂ ਰੱਖੇ ਗਏ, ਜਿਹੜੇ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਜ਼ਿਆਦਾ ਲੱਗਦੇ ਨੇ।
ਜੀ। ਜੀ।
ਬਟ ਜੇ ਆਪਾਂ ਇਹਦਾ ਗਰਾਊਂਡ ਰਿਪੋਰਟ ਇਹਦੀ ਵੀ ਵੇਖਦੇ ਹਾਂ ਤਾਂ ਸਰਕਾਰ ਨੇ ਕੁਝ ਸਖਤੀ ਵਿਖਾਈ, ਪਰ ਕੀ ਉਹ ਪ੍ਰੋਪਰ ਉਹਨਾਂ ਬੰਦਿਆਂ ਨਾਲ ਹੀ ਸਖਤੀ ਕੀਤੀ ਗਈ ਜਿਹੜੇ ਇਹਦੇ ਲਈ ਜ਼ਿੰਮੇਵਾਰ ਨੇ, ਜਾਂ ਫਿਰ ਬਾਕੀ ਆਮ ਛੋਟੇ-ਮੋਟੇ ਕ੍ਰਾਈਮ ਵਾਲੇ ਵੀ ਚੱਕ ਲਏ ਗਏ?
ਜੀ। ਜੀ। ਜੀ।
ਕਿਤੇ ਨਾ ਕਿਤੇ ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਸਰਕਾਰ ਧੱਕਾ ਕਰ ਰਹੀ ਹੈ।
ਜੀ।
ਸੋਸ਼ਲ ਮੀਡੀਆ ਤੇ ਰੌਲਾ ਵੀ ਪਿਆ ਵੀ ਇਸ ਵਾਰ ਮੁੰਡਿਆਂ ਨੂੰ ਫੜਨਾ ਹੈਗਾ ਜਾਂ ਪਹਿਲਾਂ ਵਾਂਗੂ ਮੁੰਡਿਆਂ ਨੂੰ ਇਹਨਾਂ ਨੇ ਟੌਰਚਰ ਕਰਨਾ ਹੈਗਾ, ਤੇ ਉਹ ਨਾਲੋਂ ਨਾਲ ਚੱਲਦਾ ਰਿਹਾ। ਬਟ ਉਹ ਕੁਛ ਦਿਨ ਇਹ ਮੁਹਿੰਮ ਚੱਲੀ ਹੈ, ਸਰਕਾਰ ਨੇ ਵਧੀਆ ਕਦਮ ਸੀਗਾ ਵੀ ਸਰਕਾਰ ਨੇ ਕੁਛ ਜਿਹੜੇ ਟਰੈਕ ਕੀਤੇ ਸੀ ਕ੍ਰਿਮੀਨਲ, ਉਹਨਾਂ ਨੂੰ ਫੜਿਆ, ਪਰ ਜ਼ਿਆਦਾਤਰ ਉਹ ਫੜੇ ਗਏ ਜਿਹੜੇ ਕਿਸੇ ਪਾਸੇ ਸ਼ਾਮਲ ਵੀ ਨਹੀਂ ਸੀ, ਪਰ ਉਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ ਸੀਗਾ।
ਜੀ। ਜੀ।
ਇਸ ਕਰਕੇ ਲੋਕਾਂ 'ਚ ਥੋੜਾ ਜਿਹਾ ਇੱਕ ਪ੍ਰਕਾਰ ਦੀ ਆਪਾਂ ਕਹੀਏ ਚਿੰਤਾ ਵੀ ਪੈਦਾ ਹੋ ਗਈ ਵੀ ਸਰਕਾਰ ਜਿਹੜੇ ਪਾਸੇ ਚੱਲ ਰਹੀ ਹੈ ਕਿ ਉਹ ਸਹੀ ਕਦਮ ਹੈ ਜਾਂ ਫਿਰ ਆਪਣੇ ਨੌਜਵਾਨ ਵਰਗ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ।
ਜੀ ਸਰ, ਜਿਵੇਂ ਮੁਹਿੰਮ ਚੱਲੀ ਹੈ ਮਿਸ਼ਨ ਪ੍ਰਹਾਰ, ਇਹਦੇ ਉੱਪਰ ਜੇ ਆਪਾਂ ਦੇਖੀਏ ਕਿ Gangsterism ਨੂੰ ਨੱਥ ਪਾਉਣ ਦੇ ਲਈ ਕੰਮ ਕੀਤਾ ਗਿਆ ਹੈ, ਹਨਾ?
ਹਾਂਜੀ।
ਪਰ Gangsterism ਚੱਲਦਾ ਜਾਂ ਕੋਈ ਫੇਸ ਚੱਲਦਾ ਹੁੰਦਾ, ਜਿਵੇਂ ਫਰਜ਼ ਕਰੋ Gangsterism ਦਾ ਆ ਗਿਆ, ਚੋਰੀ ਡਕੈਤੀ ਦਾ ਆ ਗਿਆ, ਇਹ ਕੀ ਕਰਦੇ, ਡਿਜੀਟਲ ਮੀਡੀਆ ਦਾ ਬੜਾ ਸਹਾਰਾ ਲੈਂਦੇ ਆ ਜੀ, ਉਹਦੇ ਨਾਲ WhatsApp ਕਾਲ ਦੀ ਯੂਜ਼ ਕਰਦੇ ਆ।
ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਕਿ ਡਿਜੀਟਲ ਮੀਡੀਆ ਉੱਪਰ ਵੀ ਥੋੜੀ ਬਹੁਤੀ ਪਾਬੰਦੀ ਹੋਣੀ ਚਾਹੀਦੀ ਹੈ ਜਿਹਨੂੰ ਟਰੈਕ ਕਰਨਾ ਸੌਖਾ ਹੋਵੇ?
ਹਾਂਜੀ ਸਰ, ਜਿਹੜੇ ਅੱਜ ਕੱਲ ਜਿੰਨੇ ਵੀ ਸਾਧਨ ਨੇਗੇ ਨਵੇਂ ਤਕਨੀਕ ਦੇ, ਜਿਹਨੂੰ ਆਪਾਂ ਕਹਿੰਦੇ ਆ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ, ਉਹ ਇੰਨੇ ਕੁ ਹਾਈ ਟੈਕ ਨੇ ਵੀ ਆਪਾਂ ਆਪਣੇ ਕੋਲੇ ਹਜੇ ਉਹ ਚੀਜ਼ਾਂ ਉਪਲਬਧ ਨਹੀਂ ਹੈਗੀਆਂ, ਈਵਨ ਸਰਕਾਰ ਕੋਲੇ ਵੀ ਨਹੀਂ, ਜਿਹੜੇ ਕ੍ਰਿਮੀਨਲ ਲਈ ਬੈਠੇ ਆ, ਕਿਉਂਕਿ ਉਹਨਾਂ ਕੋਲੇ ਬੜੇ ਹੀ ਹਾਈ ਟੈਕ ਡਿਵਾਈਸ ਨੇਗੇ।
ਜੀ, ਜੀ,
ਈਵਨ ਜੇਲ੍ਹਾਂ ਦੇ ਵਿੱਚ ਜੈਮਰ ਲੱਗੇ ਹੋਏ ਨੇ, ਉਹ ਫਿਰ ਵੀ ਫੋਨ ਕਾਲ ਕਰ ਰਹੇ ਨੇ।
ਜੀ।
ਈਵਨ ਇੱਥੋਂ ਤੱਕ ਕਿਤੇ ਨਾ ਕਿਤੇ ਵਿਭਾਗ ਦੀਆਂ ਵੀ ਖਾਮੀਆਂ ਨੇ ਵੀ ਉਹਨਾਂ ਦੇ ਇੰਟਰਵਿਊਜ਼ ਹੋ ਰਹੀਆਂ ਨੇ, ਕਿਤੇ ਨਾ ਕਿਤੇ ਅਫਸਰਸ਼ਾਹੀ ਦੀ ਘਾਟ ਹੈ ਜਾਂ ਮਿਲੀ ਭੁਗਤ ਹੈ, ਇਹ ਸਾਰੀਆਂ ਚੀਜ਼ਾਂ ਨਾਲ ਨੇਗੀਆਂ।
ਜੀ, ਜੀ
ਤਾਂ ਉਹ ਸੋਸ਼ਲ ਮੀਡੀਆ ਤੇ ਐਕਟਿਵ ਨੇ, ਈਵਨ ਜੇਲ੍ਹਾਂ 'ਚ ਬੈਠੇ ਵੀ ਉਹ ਧਮਕੀਆਂ ਦੇ ਰਹੇ ਨੇ।
ਜੀ।
ਉਹ ਕਾਹਦੇ ਨਾਲ ਕਨੈਕਟ ਕਰਦੇ ਆ ਲੋਕਾਂ ਨੂੰ, ਕਾਹਦੇ ਲਈ ਇੱਕ ਪੈਨਿਕ ਕ੍ਰੀਏਟ ਕਰਦੇ ਆ, ਉਹ ਕਰਦੇ ਆ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ, ਉਹ ਵੀ ਖਾਸ ਕਰ ਮੋਬਾਈਲ ਜਾਂ ਆਪਾਂ ਕਹੀਏ ਇੰਟਰਨੈਟ ਦੀ ਵਰਤੋਂ।
ਸੋਸ਼ਲ
ਤਾਂ ਉਹਨਾਂ ਦੇ ਪਹੁੰਚ ਦੇ ਵਿੱਚ ਉਵੇਂ ਦੀ ਉਵੇਂ ਹੈ ਜੇਲ੍ਹਾਂ ਵਿੱਚ ਬੈਠਿਆਂ ਦੀ ਵੀ, ਜਿਹਦੇ ਲਈ ਸਰਕਾਰ ਹਜੇ ਤੱਕ ਕੋਈ ਵਧੀਆ ਨਾ ਤਾਂ ਕੋਈ ਪ੍ਰਬੰਧ ਕਰ ਸਕੀ ਹੈ, ਨਾ ਕੋਈ ਵਧੀਆ ਟੈਕਨੀਕ ਲਿਆ ਸਕੀ ਹੈ। ਜਦੋਂ ਕਿ ਤੁਸੀਂ ਪਿੱਛੇ ਜੇ ਵੇਖਦੇ ਹੋਗੇ ਕਈ ਸੌ ਕਰੋੜ ਰੁਪਏ ਦਾ ਜਿਹੜਾ ਬਜਟ ਸੀਗਾ Punjab ਸਰਕਾਰ ਦਾ, ਜੇ ਤੁਸੀਂ ਚੈੱਕ ਕਰੋ ਜੈਮਰ ਲਾਉਣ ਲਈ, ਬਟ ਉਹ ਤਿਉਂ ਦਾ ਤਿਉਂ ਹੀ ਹੈਗਾ ਸਿਸਟਮ।
ਜੀ, ਜੀ, ਜੀ।
ਬਾਹਰੋਂ ਧਮਕੀਆਂ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨੇਗੀਆਂ, ਉਹ ਜੇਲ੍ਹ 'ਚ ਬੈਠੇ ਹੀ ਆਪਰੇਟ ਕਰਦੇ ਹੈਗੇ ਤੇ ਇੰਟਰਨੈਸ਼ਨਲ ਕਾਲਸ ਯੂਜ਼ ਕੀਤੀਆਂ ਜਾਂਦੀਆਂ ਨੇ, ਤੇ ਬੜਾ ਹੀ ਗੁੰਝਲਦਾਰ ਸਿਸਟਮ ਹੈ। ਇਹਦੇ ਲਈ ਬੜਾ ਹਾਈ ਟੈਕ ਸਿਸਟਮ ਦੀ ਲੋੜ ਹੈ ਜੇ ਉਹਨਾਂ ਨੂੰ ਟਰੈਕ ਕਰਨਾ ਜਾਂ ਇਹ ਚੀਜ਼ ਨੂੰ ਕੰਟਰੋਲ ਕਰਨਾ ਹੈ।
ਅੱਛਾ, ਜੇਲ੍ਹਾਂ ਨੂੰ ਸੁਧਾਰ ਘਰ ਵੀ ਕਹਿੰਦੇ ਆ ਜੀ, ਹਨਾ? ਸੁਧਾਰ ਘਰ ਨਾਂ ਰੱਖਿਆ ਸੀਗਾ। ਸੁਧਾਰ ਘਰ ਦੇ ਨਾਲ ਜੇਲ੍ਹਾਂ ਜ਼ਿਆਦਾ ਵਿਗਾੜ ਘਰ ਨਹੀਂ ਹੋ ਗਈਆਂ ਜੀ? ਜਿਵੇਂ ਕੋਈ ਛੋਟੇ ਮੋਟੇ ਕ੍ਰਾਈਮ ਵਾਲਾ ਵੀ ਜਦੋਂ ਉੱਥੇ ਜਾਂਦਾ, ਉਹ ਇੱਕ ਗਰੁੱਪ 'ਚ ਸ਼ਾਮਲ ਹੋ ਜਾਂਦਾ, ਉਹ ਗਰੁੱਪ ਇੱਕ ਰੀਜ਼ਨੇਬਲ ਵੀ ਹੁੰਦਾ ਹੈ, ਖੇਤਰੀ ਤੌਰ ਤੇ ਵੀ ਚੱਲਦਾ ਹੈ, ਉਹ ਦੇ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਤੱਕ ਦੇ ਜਿਹੜਾ ਬੰਦਾ ਇੰਟਰਸਟਡ ਹੈ, ਜ਼ਿਆਦਾ ਵਿਗੜਿਆ ਹੋਇਆ, ਉਹ ਉਸ ਗਰੁੱਪ ਦੇ ਵਿੱਚ ਜੰਪ ਕਰ ਜਾਂਦਾ ਹੈ।
ਹਾਂਜੀ। ਹਾਂਜੀ।
ਉਹਦੇ ਨਾਲ ਜੇਲ੍ਹ ਅਥਾਰਟੀਜ਼ ਕਿੰਨੀਆਂ ਕੁ ਜ਼ਿੰਮੇਵਾਰ ਹੈ, Punjab ਸਰਕਾਰ ਕਿੰਨੀ ਕੁ ਜ਼ਿੰਮੇਵਾਰ ਹੈ, ਕਿੰਨੀਆਂ ਕੁ ਜਿਹੜੀਆਂ ਹਾਈ ਟੈਕ ਏਜੰਸੀਜ਼ ਆ ਉਹਨੂੰ ਟੈਕਲ ਨਹੀਂ ਕਰ ਪਾਉਂਦੀਆਂ?
ਹਾਂਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਸਵਾਲ ਬਿਲਕੁਲ ਦਰੁਸਤ ਹੈਗਾ। ਜੇ ਆਪਾਂ ਪਿੱਛੇ ਝਾਤ ਮਾਰੀਏ, ਕੁਛ ਆਪਾਂ ਬੜੇ ਵੱਡੇ ਗੈਂਗਸਟਰਸ ਦੇ ਨਾਮ ਸੁਣਦੇ ਹਾਂ, ਦਮਿੰਦਰ ਹੈਗਾ ਜਾਂ ਗੌਂਡਰ ਹੈ ਜਾਂ ਅੱਜ ਕੱਲ੍ਹ ਬਿਸ਼ਨੋਈ ਦਾ ਬੜਾ ਵੱਡਾ ਨਾਂ ਹੈ।
ਜੀ, ਜੀ।
ਇਹ ਸਾਰੇ ਜਿਹੜੇ ਵਿਅਕਤੀ ਸੀ ਕਿਸੇ ਟਾਈਮ ਬੜੇ ਵਧੀਆ ਕਿਰਦਾਰ ਵਾਲੇ ਵਿਦਿਆਰਥੀ ਰਹੇ।
ਜੀ।
ਗੈਂਗਸਟਰ ਬਣਨ ਤੋਂ ਪਹਿਲਾਂ ਇਹਨਾਂ ਦਾ ਜੇ ਪਿਛੋਕੜ ਫਰੋਲਦੇ ਆ ਤਾਂ ਇਹਨਾਂ ਨੂੰ ਇਹ ਸਾਰੀ ਡੋਜ਼ ਜਾਂ ਇਹਨਾਂ ਨੂੰ ਇਹ ਗੁੜ੍ਹਤੀ ਜੇਲ੍ਹਾਂ ਦੇ ਵਿੱਚ ਹੀ ਮਿਲੀ, ਕਿਉਂਕਿ ਜਦੋਂ ਵੀ ਇਹ ਛੋਟੇ-ਮੋਟੇ ਕ੍ਰਾਈਮ ਦੇ ਵਿੱਚ, ਕੋਈ ਝਗੜੇ ਦੇ ਵਿੱਚ ਜੇਲ੍ਹਾਂ ਦੇ ਵਿੱਚ ਗਏ ਨੇ, ਤਾਂ ਉੱਥੇ ਇਹਨਾਂ ਦੇ ਇੱਕ ਸੰਬੰਧ ਇੱਕ ਵੱਡੇ ਨੈਕਸਸ ਨਾਲ ਹੋ ਗਏ ਨੇ, ਜਿੱਥੋਂ ਇਹ ਫਿਰ ਇੱਕ ਵਾਰ ਉਸ ਕ੍ਰਾਈਮ ਦੀ ਦੁਨੀਆ 'ਚ ਡੂੰਘੇ ਉਤਰਦੇ ਗਏ ਨੇ।
ਜੇਲ੍ਹਾਂ ਦੇ ਵਿੱਚ। ਜੀ,
ਤੇ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊ ਵੀ Punjab ਦਾ ਕੀ ਹਾਲ ਹੈ। ਪਹਿਲਾਂ Punjab ਨੇ ਤੁਸੀਂ ਦੇਖੋ ਨਕਸਲਾਈਟ ਲਹਿਰ ਵੇਲੇ ਬਹੁਤ ਸੰਤਾਪ ਭੋਗਿਆ ਸੀਗਾ, ਖਾੜਕੂਵਾਦ ਵੇਲੇ ਭੋਗਿਆ, ਉਹਨਾਂ ਨਸ਼ਾ ਤੇ ਨਸ਼ੇ ਦੇ ਉੱਪਰ ਇੱਕ ਨਾਲੋਂ ਨਾਲ ਗੈਂਗਸਟਰ ਦਾ ਜਿਹੜਾ ਇੱਕ ਬੜਾ ਵੱਡਾ ਲੋਕਾਂ ਦੇ ਉੱਪਰ ਪੈਨਿਕ ਬਣਿਆ ਹੋਇਆ ਹੈਗਾ, ਜਾਂ ਬੜੀਆਂ ਤੁਸੀਂ ਦੇਖੋ ਵੀ ਲੋਕਾਂ ਨੂੰ ਧਮਕੀਆਂ ਆਉਂਦੀਆਂ ਨੇ, ਫਾਇਰਿੰਗਸ ਹੁੰਦੀ ਹੈ, ਇਹ ਸਾਰੇ ਬੰਦੇ ਉੱਥੋਂ ਹੀ ਪੈਦਾ ਹੋਏ ਨੇ।
ਜੀ ਜੀ
ਜੇ ਦੇਖੀਏ ਆਪਾਂ, ਜੇਲ੍ਹਾਂ ਇੱਕ ਪੈਦਾਵਾਰ ਬਣ ਗਈਆਂ ਗੈਂਗਸਟਰਸ ਦੀਆਂ।
ਜੀ।
ਤੇ ਇੱਥੇ ਹਜੇ ਤੱਕ ਜਿੰਨੀਆਂ ਵੀ ਪਿੱਛੇ ਕਈ ਕਮਿਸ਼ਨਸ ਵੀ ਬਿਠਾਏ ਸੀਗੇ ਵੀ ਇਹਦੇ 'ਚ ਕੀ ਸੁਧਾਰ ਕੀਤਾ ਜਾ ਸਕਦਾ, ਪਰ ਉਹਨਾਂ ਦਾ ਹਜੇ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ।
ਜੀ
ਜ਼ਿਆਦਾ ਜੇਲ੍ਹਾਂ ਹੁਣ ਕ੍ਰਾਈਮ ਦਾ ਅੱਡਾ ਬਣਦੀਆਂ ਜਾ ਰਹੀਆਂ ਨੇ ਤੇ ਸਰਕਾਰ ਵੱਲੋਂ ਹਜੇ ਕੋਈ ਵੀ ਵਧੀਆ ਪਾਲਿਸੀ ਨਹੀਂ ਹੈਗੀ ਇਹਨਾਂ ਨੂੰ ਕੰਟਰੋਲ ਕਰਨ ਦੀ, ਕਿਉਂਕਿ ਉਹ ਜ਼ਮਾਨਤ ਤੇ ਆਉਂਦੇ ਨੇ, ਫੇਰ ਕ੍ਰਾਈਮ ਕਰਦੇ ਨੇ, ਫੇਰ ਉਹ ਅੰਦਰ ਚਲੇ ਜਾਂਦੇ ਨੇ। ਜਾਂ ਕਈ ਇਹੋ ਜਿਹੇ ਗੈਂਗਸਟਰ ਨੇ ਜਿਨ੍ਹਾਂ ਨੂੰ ਜੇਲ੍ਹਾਂ ਨੂੰ ਇੱਕ ਆਪਦਾ ਸੇਫ ਅੱਡਾ ਬਣਾ ਲਿਆ, ਉਹ ਬਾਹਰ ਹੀ ਨਹੀਂ ਆਉਣਾ ਚਾਹੁੰਦੇ, ਅੰਦਰ ਬੈਠੇ ਉਹਨਾਂ ਦੇ ਸਾਰੇ ਕੰਮ ਹੋ ਰਹੇ ਨੇ।
ਇਹਦੇ ਲਈ ਰਾਜਸੀ ਰਸੂਖਦਾਰ ਜਾਂ ਰਾਜਸੀ ਨੇਤਾ ਕਿੰਨੇ ਕੁ ਜ਼ਿੰਮੇਵਾਰ ਹੈ?
ਦੇਖੋ, ਜਿਹੜਾ ਵਰਲਡ ਦੇ ਵਿੱਚ ਆਪਾਂ ਦੇਖਿਆ, ਜਿਵੇਂ ਵਰਲਡ ਆਰਡਰ ਤੋਂ ਗੱਲ ਚੱਲਦੀ ਹੈ, ਫਿਰ ਸਟੇਟ ਆਰਡਰ ਦੀ ਗੱਲ ਚੱਲਦੀ ਹੈਗੀ, ਤਾਂ ਇਹ ਸਾਰਾ ਕੁਝ ਇਹਦਾ ਪਿਛੋਕੜ ਤਾਂ ਰਾਜਨੀਤਿਕ ਹੀ ਹੈ।
ਜੀ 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 ਸਰ।
ਜੇ ਆਪਾਂ ਦੇਖੀਏ ਗੈਂਗਸਟਰ ਪੈਦਾ ਕੀਤੇ ਗਏ ਨੇਗੇ, ਇਹ ਸਿੱਧੇ ਤੌਰ ਤੇ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਦੀ ਦੇਣ ਹੈ, ਜਿਹੜੀ ਅੱਜ ਕੰਟਰੋਲ ਤੋਂ ਬਾਹਰ ਹੋ ਗਈ।
ਜੀ
ਅੱਜ ਦੀ ਜਿਹੜੀ ਰਾਜਨੀਤਿਕ ਪਾਰਟੀ ਆ, ਉਹਨਾਂ ਲਈ ਇਹ ਸਭ ਤੋਂ ਵੱਡੀ ਸਮੱਸਿਆ ਹੈ।
ਜੀ।
ਉਹ ਕੋਸ਼ਿਸ਼ ਕਰਕੇ ਵੀ ਇਹਨੂੰ ਕੰਟਰੋਲ ਨਹੀਂ ਕਰ ਪਾ ਰਹੇ, ਕਿਉਂਕਿ ਪੁਸ਼ਤਪਨਾਹੀ ਇਹਨਾਂ ਨੂੰ ਬਹੁਤ ਮਿਲੀ ਹੋਈ ਹੈ, ਅੱਜ ਵੀ ਪੁਸ਼ਤਪਨਾਹੀ ਹੈ।
ਨਹੀਂ ਜੀ
ਜੇ ਤੁਸੀਂ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਵੱਡੇ ਵੱਡੇ ਧਾਰਮਿਕ ਆਗੂ ਵੀ ਜਦੋਂ ਇਹਨਾਂ ਦੀਆਂ ਸਪੋਰਟ ਤੇ ਆ ਜਾਂਦੇ ਨੇ, ਤਾਂ ਉੱਥੇ ਕਿਤੇ ਨਾ ਕਿਤੇ ਇੱਕ ਆਮ ਜਿਹੜਾ ਨਾਗਰਿਕ ਹੈਗਾ ਉਹ ਬੜਾ ਬੇਵਸ ਮਹਿਸੂਸ ਕਰਦਾ ਹੈ।
ਜੀ ਇਹ Gangsterism ਤੇ ਸਖਤੀ ਨਾਲ ਨੱਥ ਪਾਉਣ ਦੇ ਬਜਾਏ ਸਰਕਾਰ ਨੂੰ ਹੋਰ ਕੀ ਕਰਨਾ ਚਾਹੀਦਾ? ਕੋਈ ਰਿਟਰਨ ਟੂ ਹੋਮ ਜਾਂ ਬੈਕ ਟੂ ਹੋਮ ਵਾਲੀ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ, ਜਾਂ ਕਿ ਐਦਾਂ ਇਹਨਾਂ ਨੂੰ ਮੋਟੀਵੇਸ਼ਨਲ ਕੈਂਪ ਲਾ ਕੇ ਵੀ ਇਹਨਾਂ ਨੂੰ ਥੋੜਾ ਬਹੁਤਾ ਸੁਧਾਰਿਆ ਜਾ ਸਕਦਾ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜੇ ਲੜਕੇ ਇਸ ਪਾਸੇ ਪੈ ਗਏ ਨੇ, ਉਹਨਾਂ ਲਈ ਉਹਨਾਂ ਦੀਆਂ ਕਾਉਂਸਲਿੰਗਸ ਹੋਣੀਆਂ ਚਾਹੀਦੀਆਂ ਨੇ ਤੇ ਸਰਕਾਰ ਨੂੰ ਇੱਕ ਪਾਲਿਸੀ ਵੀ ਬਣਾਉਣੀ ਚਾਹੀਦੀ ਹੈ।
ਜੀ ਜੀ
ਤੁਸੀਂ ਦੇਖਿਆ ਹੋਊਗਾ ਜਦੋਂ Punjab ਦੇ ਵਿੱਚ ਖਾੜਕੂਵਾਦ ਸੀਗਾ, ਉਦੋਂ ਇੱਕ ਮੌਕਾ ਦਿੱਤਾ ਜਾਂਦਾ ਸੀ ਵੀ ਜਿਹੜੇ ਲੜਕੇ ਸਰੈਂਡਰ ਕਰਨਗੇ ਉਹਨਾਂ ਤੇ ਕਾਰਵਾਈ ਉਹਨਾਂ ਦੀ ਪਿਛਲੇ ਕ੍ਰਾਈਮ ਦੀ ਨਹੀਂ ਕੀਤੀ ਜਾਊਗੀ, ਉਹਨਾਂ ਨੂੰ ਮਾਫੀ ਦਿੱਤੀ ਜਾਊਗੀ ਹਥਿਆਰ ਛੱਡਣ ਦੀ।
ਜੀ ਜੀ ਜੀ
ਉਵੇਂ ਸਰਕਾਰ ਪਾਲਿਸੀ ਲਿਆ ਸਕਦੀ ਹੈ, ਇੱਕ ਮੌਕਾ ਦੇਣਾ ਜ਼ਰੂਰ ਬਣਦਾ। ਇਹ ਨਹੀਂ ਵੀ ਆਪਾਂ ਨੌਜਵਾਨ ਜੇ ਇਸ ਪਾਸੇ ਤੁਰ ਗਏ ਨੇ, ਆਪਾਂ ਉਹਨਾਂ ਨਾਲ ਸਖਤੀ ਨਾਲ ਉਹਨਾਂ ਦੇ ਜਾਂ ਝੂਠੇ ਐਨਕਾਊਂਟਰ ਕਰੀਏ ਜਾਂ ਫਿਰ ਆਪਾਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਜੇਲ੍ਹ 'ਚ ਸੁੱਟ ਕੇ ਰੱਖੀਏ, ਉਹਦੇ ਨਾਲ ਵੀ ਹੱਲ ਨਹੀਂ ਹੁੰਦਾ, ਫਿਰ ਉਹ ਕ੍ਰਾਈਮ ਦੇ ਵਿੱਚ ਹੋਰ ਡੂੰਘੇ ਹੁੰਦੇ ਜਾਣਗੇ। ਉਹਨਾਂ ਨੂੰ ਮੌਕਾ ਦੇਣਾ ਜ਼ਰੂਰ ਬਣਦਾ।
ਸਰ, ਜਿਵੇਂ ਮਿਲੀਟੈਂਸੀ ਦਾ ਦੌਰ ਸੀਗਾ ਹਨਾ, ਉਸ ਦੌਰਾਨ ਵੀ Punjab ਦੇ ਨੌਜਵਾਨਾਂ ਤੇ ਅਤਿਆਚਾਰ ਵੀ ਹੋਏ ਤੇ ਕੁਝ ਉਹ ਮਾੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵੀ ਸੀ, ਚਲੋ ਉਹਨਾਂ ਨੂੰ ਸਜ਼ਾ ਬਣਦੀ ਵੀ ਸੀਗੀ।
ਹਾਂਜੀ।
ਤੇ ਅਜੋਕੇ ਸਮੇਂ ਦੇ ਵਿੱਚ Gangsterism ਬੜਾ ਹੋਇਆ, ਕਿਸੇ ਕਿਸੇ ਦਾ ਵੀ ਮਤਲਬ ਪਹਿਲਾਂ ਫੋਨ ਤੇ ਧਮਕੀ ਦਿੰਦੇ ਆ, ਜੇ ਉਹ ਬਣਦੀ ਰਕਮ ਨਹੀਂ ਦਿੰਦਾ ਉਹਦਾ ਮਰਡਰ ਕੀਤਾ ਜਾਂਦਾ।
ਹਾਂਜੀ।
ਹੁਣ ਇਹਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਪਾਪਾ ਅੱਜ ਦੇ Punjab ਦੀ ਗੱਲ ਕਰਦੇ, ਕਿਸੇ ਪੋਲੀਟੀਕਲ ਪਾਰਟੀ ਨੂੰ ਟਾਰਗੇਟ ਨਹੀਂ ਕਰਦੇ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਰਿਹਾ, ਇਹਨੂੰ ਦਰੁਸਤ ਕਿਵੇਂ ਕੀਤਾ ਜਾਵੇ?
ਹਾਂਜੀ।
ਦੇਖੋ ਸਰ, ਜੇ ਆਪਾਂ ਇਹਦਾ ਥੋੜ੍ਹਾ ਜਿਹਾ ਪਿਛੋਕੜ ਵੇਖਦੇ ਹੈਗੇ, ਜਿਹੜਾ ਕੁਝ ਵੀ Punjab ਦੇ ਵਿੱਚ ਵਾਪਰ ਰਿਹਾ ਜਾਂ ਸਟੇਟਾਂ ਦੇ ਵਿੱਚ ਹੁੰਦਾ ਹੈ, ਉਹਦੇ ਪਿੱਛੇ ਜਿਹੜਾ ਮੇਨ ਸਟੇਟ ਆਰਡਰ ਹੀ ਹੁੰਦਾ ਹੈ।
ਜੀ।
ਦੇਖੋ, ਜਿਵੇਂ ਆਪਾਂ ਗੱਲ ਕਰੀ ਸੀ ਵਰਲਡ ਆਰਡਰ ਦੀ, ਜਿਵੇਂ ਅਮਰੀਕਾ ਦਾ ਆਪਦਾ ਇੱਕ ਕੰਟਰੋਲ ਕਰਨ ਦੀ ਕੋਸ਼ਿਸ਼ ਹੈ, ਉਵੇਂ ਸਟੇਟ ਆਰਡਰ ਹੁੰਦਾ ਹੈ।
ਜੀ। ਜੀ।
ਹਰੇਕ ਦੇਸ਼ ਦੇ ਵਿੱਚ ਉਹਨਾਂ ਦੀ ਇੱਕ ਆਪਦੀਆਂ ਪਾਲਿਸੀਜ਼ ਹੁੰਦੀਆਂ ਨੇਗੀਆਂ ਜਿਹੜੀਆਂ ਡਰਾਫਟ ਕੀਤੀਆਂ ਜਾਂਦੀਆਂ ਨੇ, ਖੁਫੀਆ ਏਜੰਸੀਆਂ ਤੋਂ ਲੈ ਕੇ ਸਾਰਾ ਜਿਹੜਾ ਉਹਨਾਂ ਦਾ ਥਿੰਕ ਟੈਂਕ ਨੇ ਉਹ ਪਾਲਿਸੀਜ਼ ਬਣਾਉਂਦੇ ਨੇ। ਜਿੱਥੋਂ ਤੱਕ ਮੈਨੂੰ ਲੱਗਦਾ ਹੈਗਾ ਵੀ ਜਿਹੜਾ ਆਪਾਂ ਕਹਿੰਦੇ ਵੀ Punjab ਦੇ ਵਿੱਚ ਨਸ਼ਾ ਹੈ ਜਾਂ ਗੈਂਗਸਟਰਵਾਰ ਹੈ, ਇਹਦੇ ਪਿੱਛੇ ਵੀ ਇੱਕ ਸੋਚੀ ਸਮਝੀ ਪਾਲਿਸੀ ਦੀ ਬੂ ਆਉਂਦੀ ਹੈ ਵੀ ਕੇਂਦਰ ਕਿਸੇ ਨਾ ਕਿਸੇ ਤਰ੍ਹਾਂ ਇਸ ਵਰਗ ਨੂੰ, ਇੱਕ ਪੰਜਾਬੀ ਵਰਗ ਨੂੰ ਕੰਟਰੋਲ ਕਰਨਾ ਚਾਹੁੰਦਾ ਹੈ।
ਜੀ। ਜੀ। ਜੀ।
ਕਿਉਂਕਿ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ, ਹਿੰਦੂ ਸਿੱਖ ਦਾ ਪਾੜਾ ਪਾਇਆ ਗਿਆ ਜਾਂ ਖਾਲਿਸਤਾਨੀ ਇੱਕ ਇਹੋ ਜਿਹਾ ਤੁਸੀਂ ਦੇਖੋ ਵੀ ਲਿਆ ਕੇ ਇਹਨਾਂ ਨੇ ਸ਼ਗੂਫਾ ਛੱਡਿਆ, ਜਿਹਦੇ ਨਾਲ ਸਾਡੇ ਪੰਜਾਬੀ ਲੋਕਾਂ ਦੇ ਵਿੱਚ ਦਫਾੜ ਪੈਦਾ ਹੋ ਗਿਆ।
ਜੀ। ਜੀ।
ਤਾਂ ਉਹ ਹਿੰਦੂ ਕਮਿਊਨਿਟੀ ਅੱਜ ਆਪਦੇ ਆਪ ਨੂੰ ਪੰਜਾਬੀਆਂ ਨਾਲੋਂ ਵੱਧ ਹਿੰਦੂ ਸਮਝਣ ਲੱਗ ਗਈ, ਜਦੋਂ ਕਿ ਉਹਨਾਂ ਦਾ ਹੱਕ ਪੰਜਾਬੀ ਦਾ ਹੈ, ਉਹਨਾਂ ਨੂੰ ਆਪਦਾ ਹੱਕ ਨਹੀਂ ਛੱਡਣਾ ਚਾਹੀਦਾ।
ਜੀ। ਜੀ।
ਉਹ ਸਾਰੇ ਸਟੇਟ ਪਾਲਿਸੀਜ਼ ਨੇ, ਸਟੇਟ ਆਰਡਰ ਜੋ ਕਰਦਾ ਉਹੀ ਚੱਲਦਾ। ਅੱਜ ਵੀ ਇਹ ਲੱਗਦਾ ਗੈਂਗਸਟਰਸ ਆਏ ਨੇ ਜਾਂ ਨਸ਼ਾ ਚੱਲ ਰਿਹਾ, ਇਹਦੇ ਪਿੱਛੇ ਕਿਤੇ ਨਾ ਕਿਤੇ ਸਟੇਟ ਆਰਡਰ ਕੰਮ ਕਰਦਾ ਹੈਗਾ। ਕਿਉਂਕਿ ਆਪਾਂ ਜੇ ਵੇਖੀਏ ਗੈਂਗਸਟਰ ਦੇ ਪੈਦਾ ਹੋਣ ਦਾ ਕਾਰਨ ਵੀ ਸਾਡੇ ਸਿਆਸਤਦਾਨ ਨੇ ਸਭ ਤੋਂ ਵੱਡੇ, ਕਿਉਂਕਿ ਪਹਿਲਾਂ ਪੁਸ਼ਤ ਪਨਾਹੀ ਦਿੰਦੇ ਆ, ਉਹਨਾਂ ਦੀ ਦੁਰਵਰਤੋਂ ਕਰਦੇ ਆ। ਅੱਜ ਵੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਵੱਡੇ ਗੈਂਗਸਟਰਾਂ ਦਾ ਨਾਂ ਬੋਲਦਾ ਵੀ ਕੇਂਦਰ ਉਹਨਾਂ ਤੋਂ ਕ੍ਰਾਈਮ ਕਰਵਾਉਂਦਾ ਹੈਗਾ ਜਾਂ ਕੇਂਦਰ ਉਹਨਾਂ ਤੋਂ ਜ਼ਿੰਮੇਵਾਰੀ ਦਵਾ ਦਿੰਦਾ ਕ੍ਰਾਈਮ ਕਰਵਾ ਕੇ। ਜਿਵੇਂ ਵਿਦੇਸ਼ਾਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ, ਕੈਨੇਡਾ ਨਾਲ ਇਹੀ ਰੌਲਾ ਪਿਆ ਸੀ, ਜਿਹਦੇ ਪਿੱਛੇ ਹੌਲੀ ਹੌਲੀ ਰਿਸਰਚ ਤੋਂ ਬਾਅਦ ਜਾਂ ਉਹਨਾਂ ਦੀ ਜਿਹੜੀ ਖੋਜ ਸੀ, ਜਾਂਚ ਸੀ, ਉਹ ਤੋਂ ਬਾਅਦ ਭਾਰਤ ਸਰਕਾਰ ਦਾ ਵੀ ਵਿੱਚ ਹੱਥ ਆਇਆ ਤੇ ਜਦੋਂ ਕਿ ਜ਼ਿੰਮੇਵਾਰੀ ਉਹਨਾਂ ਦੀ ਗੈਂਗਸਟਰ ਲੈ ਰਹੇ ਨੇ।
ਜੀ। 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 ਜੀ।
ਤਾਂ ਕਿਤੇ ਨਾ ਕਿਤੇ ਸਾਰਾ ਕੁਝ ਇੱਕ ਨੈਟਵਰਕ ਬਣ ਚੁੱਕਿਆ ਰਾਜਨੇਤਾਵਾਂ ਦਾ, ਤੇ ਜਿੰਨਾ ਚਿਰ ਲੋਕ ਇਹਦੇ ਖਿਲਾਫ ਆਵਾਜ਼ ਨਹੀਂ ਉਠਾਉਂਦੇ, ਲੋਕ ਜਿੰਨਾ ਚਿਰ ਇਹਦੇ ਖਿਲਾਫ ਸਖਤ ਨਹੀਂ ਹੁੰਦੇ, ਲੋਕ ਲਹਿਰ ਨਹੀਂ ਚੱਲਦੀ, ਉਨਾ ਚਿਰ ਇਹ ਚੀਜ਼ਾਂ ਤੋਂ ਨਿਜਾਤ ਪਾਉਣੀ ਬਹੁਤ ਮੁਸ਼ਕਲ ਹੈ। ਜੇ ਆਪਾਂ ਕਹੀਏ Punjab ਸਰਕਾਰ ਇਹਨੂੰ ਹੈਂਡਲ ਕਰ ਲੂਗੀ ਤਾਂ ਉਹਦੇ ਇਕੱਲੇ ਦਾ ਵੱਸ ਦਾ ਕੰਮ ਨਹੀਂ ਹੈਗਾ ਇਹ।
ਇੱਕ Punjab ਦੇ ਨੌਜਵਾਨਾਂ ਦੇ ਵਿੱਚ ਹੋਰ ਵੀ ਨੁਕਸ ਆ, ਜਿੱਥੇ ਮਾੜੀ ਮੋਟੀ ਕੋਈ ਐਦਾਂ ਦੀ ਚਿੰਗਾੜੀ ਉੱਠਦੀ ਹੈ ਨਾ, ਚਾਹੇ ਉਹ ਖਾਲਿਸਤਾਨ ਦੀ ਲਾ ਲਓ, ਚਾਹੇ ਹੋਰ ਗਰਮ ਦਲੀਆਂ ਦੀ ਚਿੰਗਾੜੀ ਲਾ ਲਓ, ਤਾਂ ਇੱਕ ਧਾਰਮਿਕ ਗੱਲ ਮੁੱਦਾ ਲਾ ਲਓ, ਉਹਦੇ ਤੇ ਉਹ ਬਿਨਾਂ ਪੜ੍ਹੇ ਬਿਨਾਂ ਸੋਚੇ ਮਗਰ ਲੱਗਦੇ ਆ। ਮੈਂ ਨਹੀਂ, ਮੇਰਾ ਮਤਲਬ ਕਹਿਣ ਦਾ ਇਹ ਨਹੀਂ ਕਿ ਕਿਤੇ ਧਾਰਮਿਕ ਕੋਈ ਬੇਅਦਬੀ ਹੁੰਦੀ ਆ ਆਪਾਂ ਉਹਦੇ ਲਈ ਨਾ ਆਵਾਜ਼ ਉਠਾਈਏ, ਨਹੀਂ, ਆਪਾਂ ਵੀ ਸਿੱਖਾਂ, ਬੀਇੰਗ ਆ ਪੰਜਾਬੀ, ਪਰ ਕਿਸੇ ਧਾਰਮਿਕ ਮੁੱਦੇ ਬਾਰੇ ਨਹੀਂ ਵੀ ਪਤਾ ਹੁੰਦਾ ਨਾ, ਉਹਦੇ ਪਿੱਛੇ ਵੀ Punjab ਦੇ ਨੌਜਵਾਨਾਂ ਜਿਹੜੇ ਭੜਕ ਜਾਂਦੇ ਆ ਤੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਵੀ ਖਰਾਬ ਹੁੰਦੀ ਹੈ, ਉਹਨਾਂ ਦਾ ਮਾਨਸਿਕ ਸੰਤੁਲਨ ਵੀ ਵਿਗੜਦਾ।
ਹਾਂਜੀ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਨੌਜਵਾਨਾਂ ਦੀ ਜਿਹੜੀ ਤਸਵੀਰ ਆ ਉਹ ਉਹ ਕਿਸ ਤਰ੍ਹਾਂ ਬਦਲ ਗਈ, ਕੌਣ ਚਲਾ ਰਿਹਾ ਉਹਨੂੰ?
ਦੇਖੋ ਜੀ, ਜੇ ਆਪਾਂ ਹੁਣ ਖਾਲਿਸਤਾਨ ਦੀ ਗੱਲ ਕਰਦੇ ਹਾਂ ਤਾਂ ਇਹ ਬੜਾ ਡੂੰਘਾ ਮੁੱਦਾ ਹੋ ਜਾਂਦਾ।
ਜੀ।
ਖਾਲਿਸਤਾਨ ਸ਼ਬਦ ਦੀ ਜਿਹੜੀ ਪੈਦਾਵਾਰ ਸੀ, ਇਹ ਵੀ ਰਾਜਨੀਤਿਕ ਸੀ।
ਜੀ।
ਕਿਸੇ ਟਾਈਮ ਇੰਦਰਾ ਗਾਂਧੀ ਆਪਣੀ ਸਿਆਸਤ ਨੂੰ ਚਮਕਾਉਣ ਲਈ ਇਹ ਸ਼ਬਦ ਦੀ ਵਰਤੋਂ ਕਰੀ, ਦੋਸ਼ ਲੱਗਦਾ ਰਿਹਾ ਵੀ ਭਿੰਡਰਾਂ ਵਾਲੇ ਨੇ ਖਾਲਿਸਤਾਨ ਦੀ ਮੰਗ ਕਰੀ ਹੈ।
ਜੀ ਜੀ।
ਕਿਤੇ ਵੀ ਔਨ ਰਿਕਾਰਡ ਨਹੀਂ ਆਉਂਦਾ ਵੀ ਉਹਨੇ ਖਾਲਿਸਤਾਨ ਦੀ ਮੰਗ ਕਰੀ।
ਬਿਲਕੁਲ ਨਹੀਂ ਹੁੰਦਾ।
ਠੀਕ ਹੈ ਜੀ। ਜਦੋਂ ਕਿ ਇਹਨਾਂ ਦੇ ਆਪਦੇ ਵੱਡੇ ਲੀਡਰ ਵੀ ਕਹਿ ਰਹੇ ਨੇ, ਸੁਬਰਾਮਣੀਅਮ ਸਵਾਮੀ ਵਰਗੇ ਕਹਿ ਰਹੇ ਨੇ ਵੀ ਉਹਨੇ ਕਦੇ ਵੀ ਮੰਗ ਨਹੀਂ ਕਰੀ।
ਕਦੇ ਨਹੀਂ।
ਅੱਜ ਭਾਜਪਾ ਦੇ ਵੱਡੇ ਲੀਡਰ ਨੇ, ਬੜੇ ਕੱਦਾਵਰ।
ਜੀ।
ਠੀਕ ਹੈ। ਇਹ ਮੁੱਦਾ ਕਿਉਂ ਲਿਆਂਦਾ ਗਿਆ? ਇਹ ਰਾਜਨੀਤੀ ਦੇ ਵਿੱਚ ਵਾਪਸੀ ਲਈ ਸੀਗਾ।
ਜੀ।
ਉਸ ਤੋਂ ਬਾਅਦ ਇਹ ਇੰਨਾ ਵਧੀਆ ਕੰਮ ਆਇਆ ਉਹਨਾਂ ਦੇ ਖਾਲਿਸਤਾਨ ਦਾ ਇੱਕ ਮੁੱਦਾ ਵੀ ਕਦੋਂ ਵੀ ਤੁਸੀਂ ਇਹਨਾਂ ਤੇ ਦੋਸ਼ ਲਾ ਦਿਓ, ਖਾਲਿਸਤਾਨੀ ਕਹਿ ਕੇ ਇਹਨਾਂ ਨੂੰ ਨਕਾਰ ਦਿਓ ਤੇ ਉਧਰ ਵੋਟਾਂ ਬਟੋਰ ਲਓ। ਚੁਰਾਸੀ ਹੋਇਆ, ਤੁਹਾਨੂੰ ਪਤਾ ਹੈਗਾ, ਉਹਦਾ ਵੀ ਬੈਨੀਫਿਟ ਮਿਲਿਆ, ਰਾਜੀਵ ਗਾਂਧੀ ਦੀ ਸਰਕਾਰ ਬੜੀ ਬਹੁਮਤ ਨਾਲ ਬਣੀ।
ਜੀ। ਜੀ।
ਤਾਂ ਉਹੀ ਪੈਟਰਨ ਦੁਬਾਰੇ ਭਾਜਪਾ ਨੇ ਦੁਹਰਾਇਆ, ਗੁਜਰਾਤ ਹੋਇਆ, ਗੁਜਰਾਤ ਦੰਗਿਆਂ ਤੋਂ ਬਾਅਦ ਮੋਦੀ ਪ੍ਰਧਾਨ ਮੰਤਰੀ ਬਣਿਆ। ਤੇ ਇਸ ਤੋਂ ਬਾਅਦ ਫਿਰ ਇਹ ਮੁੱਦੇ ਜਿਵੇਂ ਆਪਣੇ ਉੱਠੇ ਨੇਗੇ, ਜਿਵੇਂ ਹਿੰਦੂਆਂ ਦੇ ਨਾਲ ਹੁਣ ਮੁਸਲਮਾਨਾਂ ਦਾ ਵੀ ਚੱਕ ਲਿਆ ਗਿਆ।
ਜੀ।
ਤਾਂ ਸਭ ਤੋਂ ਵਧੀਆ ਤਰੀਕਾ ਸੀਗਾ ਜਦੋਂ ਕਿਸਾਨ ਲਹਿਰ ਚੱਲੀ, ਉਹਨਾਂ ਨੂੰ ਵੀ ਖਾਲਿਸਤਾਨੀ ਕਹਿ ਦਿੱਤਾ ਗਿਆ।
ਜੀ।
ਠੀਕ ਹੈ। ਤੇ ਜਿਹੜੇ ਆਪਣੇ ਨੌਜਵਾਨ ਨੇਗੇ, ਸਭ ਤੋਂ ਵੱਡੀ ਜਿਹੜੀ ਮੇਰੇ ਖਿਆਲ 'ਚ ਤਰਾਸਦੀ ਹੈਗੀ, ਸਾਨੂੰ ਖਾਲਿਸਤਾਨ ਦੀ ਮੰਗ ਕਰਨਾ, ਮੈਂ ਕਹਿੰਦਾ ਵੀ ਸਭ ਤੋਂ ਵੱਡੀ ਤਰਾਸਦੀ ਹੈ।
ਜੀ।
ਸਾਨੂੰ ਵੱਡਾ ਮਹਾ Punjab ਚਾਹੀਦਾ, ਨਾ ਕਿ ਸਾਨੂੰ ਛੋਟਾ ਜਿਹਾ ਖਾਲਿਸਤਾਨ।
ਜੀ। ਜੀ।
ਉਹ Punjab ਦੇ ਵਿੱਚ ਸਾਡਾ ਹੱਕ ਤਾਂ ਜਿਹੜਾ Punjab ਪਾਕਿਸਤਾਨ ਦੇ ਵਿੱਚ ਰਹਿ ਗਿਆ ਉਹ ਤੇ ਵੀ ਹੈ, ਜਾਂ ਸਾਡੇ ਨਾਲ ਹਰਿਆਣਾ ਸਾਡਾ ਭਰਾ ਹੈਗਾ, ਹਿਮਾਚਲ ਹੈਗਾ, ਤੇ ਉਧਰੋਂ ਲੇਹ ਲਦਾਖ ਤੱਕ ਜਿਹੜਾ ਮਹਾ Punjab ਹੈ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ Punjab ਹੈ, ਸਾਨੂੰ ਉਹ ਚਾਹੀਦਾ।
ਜੀ।
ਖਾਲਿਸਤਾਨ ਦੀ ਮੰਗ ਤਾਂ Punjab ਨੂੰ ਬੜਾ ਛੋਟਾ ਕਰ ਦਿੰਦੀ ਹੈ।
ਜੀ।
ਇਹ ਜਾਣਬੁੱਝ ਕੇ ਕੇਂਦਰ ਦੀ ਇਹ ਇੱਕ ਪਾਲਿਸੀ ਸੀ ਜਿਹਨੂੰ ਅਸੀਂ ਚੱਕ ਲਿਆ ਤੇ ਉਹਦੀ ਡੁਗਡੁਗੀ ਵਜਾਈ ਜਾ ਰਹੇ ਹਾਂ।
ਜੀ।
ਇਸੇ ਕਰਕੇ ਜਿਹੜੇ Punjab ਦੇ ਹਿੰਦੂ ਨੇ ਉਹ ਆਪ ਪੰਜਾਬੀ ਆਪਦੇ ਆਪ ਨੂੰ ਘੱਟ ਕਹਿ ਰਹੇ ਨੇਗੇ, ਹਿੰਦੂ ਵੱਧ ਕਹਿ ਰਹੇ ਨੇ। ਹਿੰਦੂ ਉਹਨਾਂ ਦਾ ਇੱਕ ਧਰਮ ਹੈ, ਰਹਿਣਾ ਚਾਹੀਦਾ ਉਹਨਾਂ ਨੂੰ ਹਿੰਦੂ ਧਰਮ 'ਚ, ਪਰ ਪੰਜਾਬੀਅਤ ਉਹ ਕਿਉਂ ਛੱਡ ਰਹੇ ਨੇ?
ਜੀ।
ਬੜੀ ਦੁੱਖ ਦੀ ਗੱਲ ਹੈ। ਕਿਉਂ ਛੱਡ ਰਹੇ ਨੇ? ਕਿਉਂਕਿ ਇੱਕ ਖਾਲਿਸਤਾਨ ਦਾ ਮੁੱਦਾ ਕੇਂਦਰ ਨੇ ਛੱਡਿਆ ਹੋਇਆ ਤੁਹਾਡੇ ਸਿਰ ਤੇ, ਵਾਰ-ਵਾਰ ਨਾਅਰੇ ਲੱਗਦੇ ਨੇਗੇ, ਜਦੋਂ ਕਿ ਕੋਈ ਮੁੱਦਾ ਹੀ ਨਹੀਂ ਸੀਗਾ ਸਾਡਾ। ਸਾਡਾ ਮੁੱਦਾ ਕਿਸਾਨੀ ਦਾ ਸੀਗਾ, ਸਾਡੇ ਹੱਕਾਂ ਦਾ ਸੀਗਾ। ਖਾਲਿਸਤਾਨ ਦੇ ਨਾਂ ਤੇ ਸਾਡੇ ਹਜ਼ਾਰਾਂ ਮੁੰਡੇ ਮਾਰ ਦਿੱਤੇ ਗਏ ਨੇ, ਠੀਕ ਹੈ, ਗੁੰਮਰਾਹ ਕੀਤੇ ਗਏ ਨੇ। ਤੇ ਅੱਜ ਵੀ ਜਿਹੜੀ ਨੌਜਵਾਨ ਵਰਗ ਹੈਗਾ, ਇਹ ਦੇਖੋ ਕਿਤਾਬਾਂ ਤਾਂ ਪੜ੍ਹਦਾ ਨਹੀਂ, ਨਾ ਹਿਸਟਰੀ ਪੜ੍ਹਦਾ। ਇਹ ਤਾਂ ਸੋਸ਼ਲ ਮੀਡੀਆ ਤੇ ਤੁਸੀਂ ਕੋਈ ਸ਼ੋਸ਼ਾ ਛੱਡ ਦਿਓ, ਉਹ ਤੇ ਹੀ ਦੰਗੇ ਹੋ ਜਾਂਦੇ ਆ, ਉਹ ਤੇ ਹੀ ਤੁਹਾਨੂੰ ਪਤਾ ਵਿਰੋਧ ਸ਼ੁਰੂ ਹੋ ਜਾਂਦੇ ਨੇ। ਤੁਸੀਂ ਦੇਖਿਆ ਹੋਊਗਾ ਕੱਲ੍ਹ ਪਰਸੋਂ ਕੀ ਚੱਲ ਰਿਹਾ ਹੈਗਾ, ਟੀਪੂ ਸੁਲਤਾਨ ਤੇ ਕੀ ਚੱਲ ਰਿਹਾ, ਠੀਕ ਹੈ ਨਾ।
ਜੀ।
ਤਾਂ ਹਿਸਟਰੀ ਪੜ੍ਹੇ ਬਿਨਾਂ ਆਪਾਂ ਜੇ ਇਹ ਚੀਜ਼ਾਂ ਨੂੰ ਸੋਸ਼ਲ ਮੀਡੀਆ ਦੇ ਸਿਰ ਤੇ ਨੌਜਵਾਨ ਵਰਗ ਅੱਗੇ ਵਧੂਗਾ ਤਾਂ ਉਹ ਹਮੇਸ਼ਾ ਗੁੰਮਰਾਹ ਹੁੰਦਾ ਰਹੂਗਾ ਤੇ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਭੜਕਦਾ ਰਹੂਗਾ।
ਸਰ, ਐਮਪੀ ਰਾਘਵ ਚੱਢਾ ਦੀ ਲੋਕ ਸਭਾ ਦੇ ਵਿੱਚ ਇੱਕ ਮੰਗ ਰੱਖੀ ਹੈ, ਕਹਿੰਦਾ ਜਿਵੇਂ ਲੋਕਾਂ ਕੋਲੇ ਵੋਟ ਰਾਹੀਂ ਅਧਿਕਾਰ ਹੈ, ਰਾਈਟ ਟੂ ਇਲੈਕਟ, ਕਿਸੇ ਨੂੰ ਚੁਣਨ ਦਾ, ਕਹਿੰਦਾ ਰਾਈਟ ਟੂ ਰੀਕਾਲ ਵੀ ਹੋਣਾ ਚਾਹੀਦਾ।
ਹਾਂਜੀ, ਹਾਂਜੀ, ਹਾਂ।
ਜੇ ਉਹ ਤੁਹਾਡੇ ਗੱਲਾਂ ਕੀਤੀਆਂ ਤੇ ਪੂਰਾ ਨਹੀਂ ਉਤਰਦਾ, ਤੁਹਾਨੂੰ ਵਾਪਸ ਬੁਲਾਉਣ ਦਾ ਅਧਿਕਾਰ ਹੋਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਰਾਘਵ ਚੱਢਾ ਦੀ ਸਟੇਟਮੈਂਟ ਨੂੰ?
ਦੇਖੋ, ਜੋ ਰਾਘਵ ਚੱਢਾ ਨੇ ਕਿਹਾ, ਉਹ ਉੱਥੇ ਜਾਂ ਤਾਂ ਆਪਣੀ ਸੁਸਾਇਟੀ ਬਹੁਤ ਹੀ ਅਗਾਂਹ ਵਧੂ ਹੋਣੀ ਚਾਹੀਦੀ ਹੈ।
ਜੀ।
ਕਿਉਂਕਿ ਇੱਥੇ ਲੋਕਾਂ ਨੂੰ ਵਿਚਾਰਿਆਂ ਨੂੰ ਵੋਟ ਦੇ ਅਧਿਕਾਰ ਦਾ ਹੀ ਨਹੀਂ ਪਤਾ, ਰਿਕਾਲ ਤਾਂ ਉਹ ਕੀ ਕਰ ਸਕਦੇ ਆ।
ਕੀ ਕਰ ਸਕਦੇ?
ਕਿਉਂਕਿ ਵੋਟਾਂ ਜਿਹੜੀਆਂ ਆਪਣੀਆਂ ਪੈਂਦੀਆਂ ਨੇਗੀਆਂ, ਉਹ ਤੁਹਾਨੂੰ ਪਤਾ ਕਿਵੇਂ ਮੈਨੂਪਲੇਟ ਕੀਤਾ ਜਾਂਦਾ ਸਾਰਾ ਸਿਸਟਮ ਨੂੰ, ਕਿਵੇਂ ਪ੍ਰਚਾਰਿਆ ਜਾਂਦਾ ਹੈਗਾ, ਕਿਵੇਂ ਸਾਰਾ ਕੁਝ ਲੌਬਿੰਗਸ ਹੁੰਦੀਆਂ ਨੇ।
ਜੀ। ਜੀ।
ਤੇ ਹੁਣ ਤਾਂ ਰੌਲਾ ਪੈਂਦਾ ਵੀ ਬਟਨ ਦੱਬੇ ਤੋਂ ਭਾਈ ਇੱਕ ਸਪੈਸ਼ਲ ਪਾਰਟੀ ਦੀ ਮੋਹਰ ਲੱਗਦੀ ਹੈ।
ਜੀ।
ਤੇ ਇੱਥੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਆਪਣੀ ਜਿਹੜੀ ਆਪਾਂ ਚੋਣ ਕਰੀ ਸੀ ਉਹ ਸਹੀ ਕਰੀ ਸੀ, ਤੇ ਹੁਣ ਉਹਨੂੰ ਰੀਕਾਲ ਆਪਾਂ ਕਿਵੇਂ ਕਰ ਸਕਦੇ ਹਾਂ?
ਜੀ।
ਤਾਂ ਇਹ ਚੀਜ਼ਾਂ ਤਾਂ ਹਜੇ ਦੇਖੋ ਬਹੁਤ ਦੂਰ ਨੇ, ਸਮਾਜ ਇੰਨਾ ਡਿਵੈਲਪ ਨਹੀਂ ਹੋਇਆ ਸਾਡਾ, ਕਿਉਂਕਿ ਸਾਡੀਆਂ ਵੋਟਾਂ ਤਾਂ ਆਪਣਾ ਹਿੰਦੂ ਮੁਸਲਿਮ ਦੇ ਨਾਂ ਤੇ ਹੀ ਪੈ ਜਾਂਦੀਆਂ।
ਜੀ।
ਠੀਕ ਹੈ ਜੀ, ਤੇ ਉਵੇਂ ਸਿਸਟਮ ਚੱਲ ਰਿਹਾ ਹੈਗਾ, ਅੱਜ ਵੀ ਉਹੀ ਹੈਗਾ। ਤਾਂ ਰਾਘਵ ਚੱਢਾ ਦਾ ਮੈਨੂੰ ਨਹੀਂ ਲੱਗਦਾ ਵੀ ਉਹਦੇ 'ਚ ਕੋਈ ਬਾਹਲਾ ਜ਼ਿਆਦਾ ਵਜ਼ਨ ਹੈਗਾ ਉਹ ਗੱਲ ਦੇ ਵਿੱਚ।
ਜੀ।
ਠੀਕ ਹੈ, ਨੋਟਾ ਵੀ ਆਪਾਂ ਸ਼ੁਰੂ ਕੀਤਾ ਸੀ, ਉਹਦਾ ਉਹਦੇ ਨਾਲ ਕੀ ਫਰਕ ਪੈਂਦਾ?
ਜੀ।
ਕਿਉਂਕਿ ਰਾਜਨੇਤਾ ਜਦੋਂ ਇੱਕ ਵਾਰੀ ਆਪਦੀ ਪਾਵਰ ਦੇ ਵਿੱਚ ਆ ਗਿਆ, ਉਹਨੇ ਤਾਂ ਆਪਦੇ ਗੁੱਲ ਦਿਖਾਉਣੀ ਦਿਖਾਉਣੀ।
ਜੀ। ਅੱਛਾ, ਸੈਂਟਰ ਦੀ Punjab ਦੇ ਉੱਪਰ ਅੱਖ ਹੈ, ਜੀਓਗ੍ਰਾਫੀਕਲ Punjab ਨੂੰ ਘੇਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, Punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਉੱਠਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ Punjab ਦੇ ਉੱਪਰ ਹੀ ਅੱਖ ਕਿਉਂ ਆ ਸੈਂਟਰ ਦੀ?
ਹਾਂਜੀ।
ਨਾ ਕਾਂਗਰਸ ਨੇ ਘੱਟ ਕੀਤੀ, ਨਾ ਭਾਜਪਾ ਕਰ ਰਹੀ ਹੈ, ਤੇ Punjab ਦੇ ਰਾਜ ਰਾਜਸੀ ਨੇਤਾਵਾਂ ਨੂੰ ਕੀ ਕਰਨਾ ਚਾਹੀਦਾ, ਇੰਟੈਲੈਕਚੁਅਲ ਬੰਦਿਆਂ ਨੂੰ ਕੀ ਕੰਟਰੀਬਿਊਸ਼ਨ ਦੇਣੀ ਚਾਹੀਦੀ ਹੈ ਕਿ Punjab ਨੂੰ ਬਚਾਇਆ ਜਾ ਸਕੇ?
ਹਾਂ, ਦੇਖੋ ਸਰ, Punjab ਦਾ ਤਾਂ ਆਜ਼ਾਦੀ ਤੋਂ ਬਾਅਦ ਹੀ ਮਸਲਾ ਇੱਕ ਬਹੁਤ ਵੱਡਾ ਬਣ ਗਿਆ ਸੀ ਕੇਂਦਰ ਕੋਲੇ।
ਜੀ।
ਕੇਂਦਰ ਦੀ ਇੱਕੋ ਇੱਕ ਪਾਲਿਸੀ ਸੀ ਵੀ Punjab ਦੇ ਲੋਕਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਤਾਂ ਉਹਦੇ ਵਾਸਤੇ ਤੁਸੀਂ ਦੇਖੋ ਵੀ Punjab ਦੀ ਵੰਡ ਸੰਤਾਲੀ ਦੇ ਵਿੱਚ ਹੋ ਗਈ, ਪਾਕਿਸਤਾਨ ਨੂੰ ਦੇ ਦਿੱਤਾ ਗਿਆ।
ਜੀ।
ਉਸ ਤੋਂ ਬਾਅਦ ਵੰਡ ਆਪਣੀ Punjab ਦੀ ਸੰਤਾਲੀ ਤੋਂ ਬਾਅਦ ਤੁਸੀਂ ਦੇਖੋ ਹਰਿਆਣਾ ਤੇ ਹਿਮਾਚਲ ਬਣਾ ਦਿੱਤੇ।
ਜੀ।
ਹੁਣ ਸੰਤਾਲੀ ਦੀ ਵੰਡ ਵੇਲੇ ਦੇਖੋ ਬੰਦੇ ਕੌਣ ਬੈਠੇ ਸੀਗੇ?
ਜੀ।
ਜਿੰਨਾ, ਪਟੇਲ ਤੇ ਨਹਿਰੂ। Punjab ਦਾ ਤਾਂ ਕੋਈ ਨੁਮਾਇੰਦਾ ਹੀ ਨਹੀਂ ਸੀ।
ਜੀ।
ਤੁਸੀਂ ਕੁਰਬਾਨੀਆਂ ਇੰਨੀਆਂ ਦੇ ਰਹੇ ਹੋ, ਤੁਸੀਂ ਸਾਰੇ ਅੱਗੇ ਹੋ ਕੇ ਲੜ ਰਹੇ ਹੋਗੇ, ਸਾਨੂੰ ਨਾ ਤਾਂ ਕੂਟਨੀਤੀ ਆਉਂਦੀ ਹੈ, ਨਾ ਸਾਡੀ ਬੌਧਿਕਤਾ ਉਨੀ ਡਿਵੈਲਪ ਸੀਗੀ।
ਜੀ।
ਠੀਕ ਹੈ, ਸਾਰਾ ਕੁਝ ਆਜ਼ਾਦੀ ਤੋਂ ਬਾਅਦ ਸੰਭਾਲਣ ਵਾਲੇ ਹੋਰ ਬੰਦੇ ਸੀ, ਮਰਨ ਵਾਲੇ ਹੋਰ ਬੰਦੇ ਸੀਗੇ। ਤਾਂ ਸਾਡਾ ਨੁਮਾਇੰਦਾ ਤਾਂ ਦੇਖੋ ਆਜ਼ਾਦੀ ਤੋਂ ਬਾਅਦ ਵੀ ਨਹੀਂ ਸੀਗਾ, ਤੇ ਅੱਜ ਵੀ ਉਹੀ ਸਿਲਸਿਲਾ ਚੱਲ ਰਿਹਾ। ਜਿਹੜੇ ਵੀ ਅੱਗੇ ਆਗੂ ਆਪਾਂ ਚੁਣਦੇ ਹੈਗੇ, ਉਹ ਕਿਤੇ ਨਾ ਕਿਤੇ ਕੇਂਦਰ ਦੇ ਹੱਥੀਂ ਚੜ੍ਹ ਜਾਂਦੇ ਨੇ, ਚਾਹੇ ਉਹ ਵਿਕਦੇ ਨੇ, ਚਾਹੇ ਉਹ ਡਰਾਏ ਜਾਂਦੇ ਨੇ, ਹਰ ਤਰੀਕਾ ਉਹਨਾਂ ਨਾਲ ਵਰਤਿਆ ਜਾਂਦਾ। ਪਹਿਲੀਆਂ ਸਰਕਾਰਾਂ ਬਣੀਆਂ, ਅਕਾਲੀ ਦਲ ਦੇਖੋ ਆਪਦੇ ਆਪ ਨੂੰ Punjab ਦਾ ਬੜਾ ਹੀ ਆਪਣਾ ਕਹੀਏ ਵੀ ਹਿਤੈਸ਼ੀ ਸਮਝਦਾ ਜਾਂ ਉਹ ਧਰਮ ਦੇ ਨਾਂ ਤੇ ਹੀ ਵੋਟਾਂ ਲੈਂਦਾ ਰਿਹਾ।
ਹਿਤੈਸ਼ੀ ਪਾਰਟੀ ਮੰਨਦੇ ਸੀ। ਜੀ।
ਕੀ ਕੀਤਾ ਉਹਨਾਂ ਨੇ? Punjab ਦੀ ਵੰਡ ਕਰਾਉਣ ਵਾ ਕਰਾਉਣ ਵਾਲੀ ਅਕਾਲੀ ਦਲ ਹੈਗਾ।
ਜੀ।
ਤੁਸੀਂ ਦੇਖੋ ਸੰਤ ਫਤਿਹ ਸਿੰਘ ਨੇ ਮੋਰਚਾ ਲਾਇਆ, ਸੰਤ ਫਤਿਹ ਸਿੰਘ ਕਿੰਨਾ ਕੁ ਸਮਝਦਾਰੀ ਵਾਲਾ ਕੰਮ ਕਰ ਰਿਹਾ ਸੀ।
ਜੀ।
ਅਸੀਂ ਆਪਦੇ ਕੋਲੋਂ ਬਹੁਤ ਵੱਡੇ ਖਿੱਤਿਆਂ ਨੂੰ ਖੁੰਝਾਤਾ।
ਜੀ।
ਠੀਕ ਹੈ, ਅੱਜ ਸਾਡਾ ਹੱਕ ਜਿਹੜਾ ਤੁਸੀਂ ਚੰਡੀਗੜ੍ਹ ਪਿੱਛੇ ਗੱਲ ਕਰੀ ਆ, ਲੜ ਰਹੇ ਹੋ, ਜੇ ਹਰਿਆਣਾ ਤੇ ਹਿਮਾਚਲ ਹੀ ਨਾ ਆਪਾਂ ਦਿੰਦੇ, ਚੰਡੀਗੜ੍ਹ ਕਿੱਧਰ ਜਾਂਦਾ ਸੀ?
ਜੀ।
ਉਦੋਂ ਅਸੀਂ ਮੰਗ ਕਰੀ ਹੈ। ਠੀਕ ਹੈ, ਇਹ ਮੰਗ ਨਹੀਂ ਕਰੀ, ਇਹ ਕਰਵਾਈ ਗਈ ਹੈ ਕੇਂਦਰ ਵੱਲੋਂ। ਤਾਂ ਜਿਹੜੇ ਸਾਡੇ ਰਾਜਨੇਤਾਵਾਂ ਦੀ ਤੁਸੀਂ ਗੱਲ ਕਰਦੇ ਹੋ, ਇਹਨਾਂ ਤੇ ਭਰੋਸਾ ਬਿਲਕੁਲ ਨਹੀਂ ਕੀਤਾ ਜਾ ਸਕਦਾ। ਇਹ ਬਿਲਕੁਲ ਉਵੇਂ ਹੀ ਚੱਲਦੇ ਆ ਜਿਵੇਂ ਸਟੇਟ ਆਰਡਰ ਆਉਂਦਾ। ਇਹ ਜਿਹੜੀ Punjab ਦੀ ਮੰਗ ਸੀਗੀ, Punjab ਸੂਬੇ ਦੀ ਮੰਗ ਸੀ, ਇਹਦੇ ਪਿੱਛੇ ਵੀ ਕੇਂਦਰ ਹੀ ਸੀਗਾ। ਕੇਂਦਰ ਨੇ ਸਾਨੂੰ ਵਰਤਿਆ, ਅਸੀਂ ਕਠਪੁਤਲੀ ਬਣ ਗਏ। ਜਦੋਂ ਕੇਂਦਰ ਤੁਹਾਨੂੰ ਕਦੇ ਖਾਲਿਸਤਾਨੀ ਬਣਾਉਂਦਾ, ਅਸੀਂ ਖਾਲਿਸਤਾਨੀ ਬਣ ਜਾਂਦੇ ਹਾਂ।
ਤਾਂ ਆਪਾਂ ਕੇਂਦਰ ਦੇ ਹੱਥਾਂ ਤੇ ਨੱਚ ਰਹੇ ਹਾਂ। ਕਾਰਨ ਇਹੀ ਹੈ ਵੀ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈਗੀ, ਉਹ ਵੀ ਹਿਸਟਰੀ ਨਾਲੋਂ ਟੁੱਟ ਗਈ ਹੈ। ਪੁਰਾਣੇ ਸਾਡੇ ਜਿਹੜੇ ਆਗੂ ਸੀਗੇ, ਉਹ ਨਾ ਤਾਂ ਭਰੋਸੇਯੋਗ ਸੀ, ਨਾ ਉਹ ਇੰਨੇ ਆਪਣਾ ਯੋਗਤਾ ਰੱਖਣ ਵਾਲੇ ਸੀਗੇ, ਇਮਾਨਦਾਰ ਵੀ ਨਹੀਂ ਸੀ, ਨਾ ਹੀ ਉਹਨਾਂ ਦੀ ਇੰਨੀ ਯੋਗਤਾ ਸੀ। ਉਹਨਾਂ ਨੇ ਸਿਰਫ ਆਪਦੇ ਹਿੱਤਾਂ ਲਈ ਰਾਜ ਕੀਤਾ ਹੈਗਾ, ਚਾਹੇ ਕਿੱਡੇ ਵੀ ਵੱਡੇ ਲੀਡਰ ਹੋਏ ਹੋਣ। ਤੇ ਅੱਜ ਵੀ ਆਪਾਂ ਜੇ ਉਮੀਦ ਰੱਖਣੀ ਆ ਤਾਂ ਇਹ ਹੈ ਵੀ ਲੋਕ ਜੁੜਨ, ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਨੁਮਾਇੰਦੇ ਸਿੱਧੇ ਤੌਰ ਤੇ ਚੁਣੇ ਜਾਣ। ਜੇ ਤੁਸੀਂ ਰਾਜਨੀਤਿਕ ਦਲਾਂ ਨਾਲ ਜਾਓਗੇ ਤਾਂ ਉਹ ਉਵੇਂ ਹੀ ਕੰਮ ਕਰਨਗੇ। ਅੱਜ ਤੁਸੀਂ ਪੈਟਰਨ ਦੇਖਦੇ ਹੋ, ਜਿਹੜਾ ਪੈਟਰਨ ਭਾਜਪਾ ਦਾ ਸੀ ਜਾਂ ਜਿਹੜਾ ਪੈਟਰਨ ਤੁਸੀਂ ਅਕਾਲੀਆਂ ਦਾ ਦੇਖਿਆ ਹੈ ਜਾਂ ਤੁਸੀਂ ਕਾਂਗਰਸ ਦਾ ਦੇਖਿਆ, ਉਹੀ ਅੱਜ ਆਪ ਦਾ। ਕਿਉਂਕਿ ਕੰਮ ਤਾਂ ਸੈਂਟਰ ਤੋਂ ਹੀ ਚੱਲਣਾ ਠੀਕ ਹੈ, ਸੈਂਟਰ ਤੋਂ ਬਿਨਾਂ ਉਹ ਨਹੀਂ ਚੱਲ ਸਕਦੇ।
ਜੀ।
ਤੇ ਜਿਹੜਾ ਬੰਦਾ ਵੀ ਸਟੇਟ ਆਰਡਰ ਤੋਂ ਬਾਹਰ ਜਾਂਦਾ ਹੈਗਾ, ਉਹਨੂੰ ਹਟਾ ਦਿੱਤਾ ਜਾਂਦਾ, ਚਾਹੇ ਉਹ ਬੰਦੇ ਨੂੰ ਜਾਨੀ ਤੌਰ ਤੇ ਹਟਾ ਦਿੱਤਾ ਜਾਵੇ, ਮਾਰ ਦਿੱਤਾ ਜਾਵੇ, ਚਾਹੇ ਉਹ ਬੰਦੇ ਨੂੰ ਕਿਸੇ ਤਰ੍ਹਾਂ ਹੋਰ ਕੰਟਰੋਲ ਕਰ ਲਿਆ ਜਾਵੇ। ਤਾਂ ਉਮੀਦ ਆਪਾਂ ਰਾਜਨੇਤਾਵਾਂ ਤੋਂ ਬਿਲਕੁਲ ਨਹੀਂ ਰੱਖ ਸਕਦੇ। ਲੋਕਾਂ ਨੂੰ ਜਾਗਣਾ ਪਊਗਾ, ਲੋਕਾਂ ਨੂੰ ਅੱਗੇ ਆਉਣਾ ਪਊਗਾ, ਉਹੀ ਸਾਨੂੰ ਮੁਹਿੰਮਾਂ ਚਲਾਉਣੀਆਂ ਪੈਣਗੀਆਂ, ਲਹਿਰਾਂ ਚਲਾਉਣੀਆਂ ਪੈਣਗੀਆਂ। ਓਨਾ ਚਿਰ Punjab ਦਾ ਕੋਈ ਹੱਲ ਨਹੀਂਗਾ, ਨਹੀਂ ਤਾਂ ਚਾਰੇ ਪਾਸੋਂ ਸਾਨੂੰ ਘੇਰਨ ਦਾ ਕੰਮ ਤਾਂ ਚੱਲ ਹੀ ਰਿਹਾ। ਜਿਵੇਂ ਤੁਹਾਨੂੰ ਲੱਗਦਾ ਹੈਗਾ ਵੀ ਇਹ ਤੋਂ ਬਾਅਦ ਜਿਵੇਂ ਜੰਮੂ ਕਸ਼ਮੀਰ ਦਾ ਕੀਤਾ, ਕਦੇ ਆਪਣੇ ਨਾਲ ਵੀ ਹੋ ਸਕਦਾ ਵੀ ਤੁਹਾਡੇ ਜਿਹੜੇ ਫਾਜ਼ਿਲਕਾ ਤੇ ਅਬੋਹਰ ਵਾਲੇ ਇਲਾਕੇ ਆ, ਪਤਾ ਨਹੀਂ ਕਦੋਂ ਪਾਸੇ ਕੱਢ ਦਿੱਤੇ ਜਾਣ।
ਸਰ, ਹੁਣ ਆਪਾਂ ਇੰਟਰਨੈਸ਼ਨਲ ਮੁੱਦੇ ਤੇ ਆਉਣਾ। ਇੱਕ ਅਮਰੀਕਾ ਟ੍ਰੇਡ ਡੀਲ ਕੀਤੀ ਹੈ ਜੀ ਹੁਣ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ
ਟ੍ਰੇਡ ਡੀਲ ਭਾਰਤ ਨੇ ਅਮਰੀਕਾ ਨਾਲ ਕਿਉਂ ਕੀਤੀ? ਕਿ ਭਾਰਤ ਦੇ ਵਿੱਚ ਉਹ ਚੀਜ਼ਾਂ ਹੈ ਨਹੀਂ ਸੀਗੀਆਂ, ਉਹਦੀ ਪ੍ਰੋਡਕਸ਼ਨ ਨਹੀਂ ਸੀ ਜਾਂ ਉਹਦੀ ਕੁਆਲਿਟੀ ਨਹੀਂ ਸੀ?
ਸਰ, ਜਿਹੜੀ ਟ੍ਰੇਡ ਡੀਲ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਪੂਰੀ ਤੌਰ ਤੇ ਆਪਾਂ ਜੇ ਦੇਖੀਏ ਭਾਰਤ ਦੀ ਰਾਜਨੀਤਿਕ ਕੂਟਨੀਤੀ ਦਾ ਫੇਲੀਅਰ ਹੈ ਇੱਕ ਤਰ੍ਹਾਂ ਦਾ।
ਜੀ।
ਤੁਸੀਂ ਦੇਖੋ ਵੀ ਆਪਣਾ ਕੇਂਦਰ ਕਿਵੇਂ ਗੋਡਿਆਂ ਪਰਨੇ ਹੋ ਗਿਆ ਟਰੰਪ ਦੇ ਅੱਗੇ।
ਜੀ।
ਪਰ ਹੈਰਾਨੀ ਦੀ ਗੱਲ ਇੱਥੇ ਆ ਵੀ ਆਜ਼ਾਦੀ ਵੇਲੇ ਵੀ ਅਸੀਂ ਭੁਗਤਿਆ, ਆਜ਼ਾਦ ਸਾਰਾ ਹਿੰਦੁਸਤਾਨ ਹੋਇਆ ਤਾਂ ਉਹਦੀ ਕੀਮਤ ਇਕੱਲੇ Punjab ਨੇ ਚੁਕਾਈ।
ਜੀ। ਜੀ।
ਤੇ ਅੱਜ ਜੇ ਉਹ ਆਪਾਂ ਕਹਿੰਦੇ ਆ ਵੀ ਟ੍ਰੇਡ ਡੀਲ ਜਿਹੜੀ ਹੋਈ ਹੈਗੀ ਆਪਣਾ ਅਮਰੀਕਾ ਨਾਲ, ਵੱਖ-ਵੱਖ ਵਿਸ਼ਿਆਂ ਤੇ ਹੋਇਆ ਸਾਰਾ ਕੁਝ ਉਹਨਾਂ ਦਾ, ਪਰ ਉਹ ਭੁਗਤੂਗਾ ਸਭ ਤੋਂ ਵੱਧ Punjab, ਕਿਉਂਕਿ ਉਹਦੇ 'ਚ ਜਿਹੜਾ ਐਗਰੀਕਲਚਰ ਸੈਕਟਰ ਦੇ ਸੰਬੰਧ ਦੇ ਵਿੱਚ ਜਿਹੜੀਆਂ ਉਹਨਾਂ ਨੇ ਆਪਦੇ ਮੁੱਦੇ ਰੱਖੇ ਨੇ ਵੀ ਆਪਾਂ ਨੂੰ ਸਿੱਧੀ ਐਂਟਰੀ ਦੇ ਦਿੱਤੀ ਹੈ ਇੰਡੀਆ ਦੇ ਵਿੱਚ ਉਹਨਾਂ ਦੀਆਂ ਫਸਲਾਂ ਦੀ, ਉਹਨਾਂ ਦੀਆਂ ਜੀਐਮ ਫਸਲਾਂ ਆਉਣਗੀਆਂ, ਸਾਡੇ ਵਿੱਚ ਬੀਜਣ ਦੀ ਵੀ ਇਜਾਜ਼ਤ ਨਹੀਂ ਸੀਗੀ, ਅਸੀਂ ਉਹਨਾਂ ਦੀਆਂ ਚੀਜ਼ਾਂ ਵੇਚਾਂਗੇ, ਤਾਂ ਸਾਡੀ ਕਿਸਾਨੀ ਦੇ ਪੱਲੇ ਕੀ ਬਚੂਗਾ?
ਜੀ। ਜਿਵੇਂ ਭਾਜਪਾ ਬਾਰੇ ਤੇ ਪ੍ਰਚਾਰ ਰਹੇ ਆ, ਕਹਿੰਦੇ ਸਾਢੇ ਤਿੰਨ ਤੋਂ ਉਹ ਸਾਢੇ ਤਿੰਨ ਪਰਸੈਂਟ ਨਹੀਂ ਦੱਸ ਰਹੀ ਡਿਊਟੀ ਅਸਲ 'ਚ, ਉਹ ਕਹਿੰਦੇ ਪੰਜਾਹ ਕਰਤੀ ਸੀ ਮੋਦੀ ਸਾਹਿਬ ਉਹਨੇ, ਟਰੰਪ ਨੇ, ਅਸੀਂ ਅਠਾਰਾਂ ਤੇ ਲੈ ਕੇ ਆਂਦੀ ਹੈ, ਤੋਂ ਪਹਿਲਾਂ ਸਾਢੇ ਤਿੰਨ ਸੀ।
ਸਰ, ਇਹੀ ਤਾਂ ਇੱਕ ਵੱਡੀ ਸਮੱਸਿਆ ਹੈਗੀ ਵੀ ਭਾਜਪਾ ਜਿਹੜਾ, ਜਿਵੇਂ ਆਪਾਂ ਦੇਖਿਆ ਆਪਣੇ ਪਹਿਲਾਂ ਜੀਐਸਟੀ ਲੱਗਿਆ ਸੀ ਜੀਐਸਟੀ ਅਠਾਰਾਂ ਪਰਸੈਂਟ ਤੇ ਅਠਾਈ ਪਰਸੈਂਟ ਲੱਗਿਆ ਸੀ ਉਹ ਕਿੰਨੇ ਪਰਸੈਂਟ ਤੋਂ ਸ਼ੁਰੂ ਹੋਇਆ ਸੀ, ਸਭ ਲੋਕ ਭੁੱਲ ਗਏ
ਜੀ। ਜੀ। ਜੀ, ਭੁੱਲ ਗਏ।
ਤਿੰਨ ਪਰਸੈਂਟ ਤੋਂ ਸ਼ੁਰੂ ਹੋਇਆ ਸੀ। ਤਿੰਨ ਪਰਸੈਂਟ ਦੇ ਜਿਹੜੇ ਟੈਕਸ ਸੀਗੇ ਫਲੈਟ, ਉਹਨਾਂ ਨੂੰ ਚੱਕ ਕੇ ਅਠਾਰਾਂ ਤੇ ਅਠਾਈ ਪਰਸੈਂਟ ਤੇ ਲਿਜਾਇਆ ਗਿਆ। ਅੱਜ ਉਹਨੂੰ ਅਠਾਈ ਪਰਸੈਂਟ ਤੋਂ ਜਦੋਂ ਅਠਾਰਾਂ ਪਰਸੈਂਟ ਕੀਤਾ ਤਾਂ ਬੜਾ ਪ੍ਰਚਾਰ ਕੀਤਾ ਗਿਆ, ਦੇਖੋ ਜੀ ਦਸ ਪਰਸੈਂਟ ਟੈਕਸ ਘਟਾ ਦਿਓ। ਫਿਰ ਪਹਿਲਾਂ ਕਈ ਗੁਣਾ ਵਧਾ ਦਿਓ, ਫਿਰ ਥੋੜ੍ਹਾ ਜਿਹਾ ਘਟਾ ਦਿਓ। ਜਿਵੇਂ ਆਪਾਂ ਤੇਲ ਦੇ ਵਿੱਚ ਵੀ ਵੇਖਦੇ ਹਾਂ, ਤੇਲ ਦੇ ਵਿੱਚ ਕੀ ਹੁੰਦਾ ਸੀਗਾ, ਹੁਣ ਤਾਂ ਤੇਲ ਦੀਆਂ ਕੀਮਤਾਂ ਹੀ ਦੇਖੋ ਲੋਕ ਦੇਖਣੋਂ ਹਟ ਗਏ, ਲੋਕਾਂ ਦੇ ਹੱਥ ਖੜ੍ਹੇ ਕਰਾਤੇ ਸਰਕਾਰ ਨੇ। ਪਹਿਲਾਂ ਕੀ ਹੁੰਦਾ ਸੀ ਵੀ ਚਾਰ ਰੁਪਏ ਰੇਟ ਵਧਾਤਾ ਤੇਲ ਦਾ, ਦੋ ਰੁਪਏ ਵਧਾਤਾ ਤਾਂ ਪੰਜਾਹ ਪੈਸੇ ਵੀਹ ਪੈਸੇ ਘਟਾਤਾ, ਲੋਕਾਂ ਦੀਆਂ ਅੱਖਾਂ ਪੂੰਝਦੀਆਂ। ਹੁਣ ਇਹ ਡੀਲ ਦੇ ਵਿੱਚ ਵੀ ਇਹੀ ਮਸਲਾ ਹੈਗਾ ਜੇ ਆਪਾਂ ਦੇਖੀਏ ਤਾਂ।
ਜੀ।
ਹੁਣ ਜਿਹੜਾ ਟੈਰਿਫ ਦੀ ਗੱਲ ਕਰਦੇ ਹਾਂ ਆਪਾਂ, ਉਹਨੇ ਪੰਜਾਹ ਪਰਸੈਂਟ ਲਾਤਾ, ਪਹਿਲਾਂ ਕਿੱਥੇ ਸੀ? ਪਹਿਲਾਂ ਜ਼ੀਰੋ ਪਰਸੈਂਟ ਸੀਗਾ, ਤਿੰਨ ਪਰਸੈਂਟ ਵੀ ਨਹੀਂ ਸੀ।
ਜੀ। ਜੀ।
ਅਮਰੀਕਾ ਬਹੁਤ ਪ੍ਰੋਡਕਟ ਇੰਡੀਆ ਤੋਂ ਜ਼ੀਰੋ ਪਰਸੈਂਟ ਤੇ ਖਰੀਦਦਾ ਸੀ ਕਿਉਂਕਿ ਉਹਦੀ ਲੋੜ ਹੈ, ਉਹਨੂੰ ਤਾਂ ਲੋੜ ਹੈ ਸਾਨੂੰ ਲੋੜ ਨਹੀਂ, ਠੀਕ ਹੈ ਨਾ, ਉਹਨੂੰ ਲੋੜ ਹੈ।
ਲੋੜ ਹੈ। ਜੀ,
ਸਾਡੇ ਕੋਲ ਪ੍ਰੋਡਕਸ਼ਨ ਸੀਗੀ। ਹੁਣ ਅਮਰੀਕਾ ਸਾਡੇ ਤੇ ਅੱਖਾਂ ਦਿਖਾ ਰਿਹਾ ਵੀ ਅਸੀਂ ਤੁਹਾਡੇ ਤੇ ਟੈਕਸ ਲਾਵਾਂਗੇ। ਐਡਾ ਵੱਡਾ ਖਪਤਕਾਰ ਹੈ ਸਾਡਾ ਮੁਲਕ, ਜੇ ਹਜੇ ਵੀ ਉਹਦੇ ਅੱਗੇ ਗੋਡਿਆਂ ਪਰਨੇ ਹੈ ਤਾਂ ਮੇਰੇ ਖਿਆਲ 'ਚ ਕੇਂਦਰ ਸਰਕਾਰ ਤਾਂ ਫੇਲ ਹੋ ਹੀ ਚੁੱਕੀ ਹੈਗੀ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਵੀ ਇਹ ਜਦੋਂ ਸਰਕਾਰ ਡਿੱਗੂਗੀ ਜਾਂ ਆਪਣਾ ਫੇਲੀਅਰ ਆਊਗਾ ਕੇਂਦਰ ਦਾ, ਤਾਂ ਬੜੀਆਂ ਵੱਡੇ ਮਸਲੇ ਨਿਕਲ ਕੇ ਆਉਣਗੇ ਵੀ ਇਹਨੂੰ ਚਲਾਉਣ ਵਾਲੇ ਬੰਦੇ ਕੁਛ ਉਦਯੋਗਪਤੀ ਸੀਗੇ, ਉਹਨਾਂ ਦੇ ਫੇਵਰ 'ਚ ਚੱਲ ਰਿਹਾ। ਤਾਂ ਜਿਹੜਾ ਟਰੰਪ ਦੀ ਤੁਸੀਂ ਗੱਲ ਕਰੀ ਹੈ, ਉਹਦੇ 'ਚ ਦੇਖੋ ਦੋ ਚੀਜ਼ਾਂ ਨੇ ਜਿਹੜਾ ਰੌਲਾ ਪੈਂਦਾ ਵੀ ਜਾਂ ਤਾਂ ਮੋਦੀ ਦਾ ਕੋਈ ਵੀਕ ਪੁਆਇੰਟ ਹੈ ਜਾਂ ਮੋਦੀ ਫਿਰ ਜਿਹੜਾ ਅਡਾਨੀ ਦੇ ਕੇਸ ਨੂੰ ਲੈ ਕੇ ਚੱਲ ਰਿਹਾ ਉੱਥੇ, ਉਹਦੇ ਲਈ ਕੰਪਰੋਮਾਈਜ਼ ਹੋ ਰਿਹਾ ਸਾਰੀਆਂ ਗੱਲਾਂ ਦਾ ਤੇ ਪਰ ਆਪਣੀ ਕਿਸਾਨੀ ਦਾ ਇਹਨਾਂ ਨੇ ਬੇੜਾ ਗਰਕ ਕਰ ਦੇਣਾ ਆਉਣ ਵਾਲੇ ਟਾਈਮ ਦੇ ਵਿੱਚ।
ਜੀ।
ਤੁਹਾਡੀਆਂ ਜਿਹੜੀਆਂ ਫਸਲਾਂ ਨੇ, ਜਿਵੇਂ ਨਰਮਾ ਪਹਿਲਾਂ ਬਰਬਾਦ ਹੋ ਗਿਆ ਸਾਡਾ, ਤੇ ਕਣਕ ਝੋਨਾ ਕਿਸੇ ਨੇ ਨਹੀਂ ਚੱਕਣਾ।
ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
Thank you. ਸਤਿ।